ਹਾਂਜੀ, ਹੱਕ ਸੱਚ ਦੀ ਅਵਾਜ਼ ਦੇ ਚੈਨਲ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਅਮਰੀਕਾ ਵੱਲੋਂ ਡਿਪੋਰਟ ਕੀਤੇ ਹੋਏ ਪੰਜਾਬ ਦੇ ਦੋ ਸੌ ਪੰਜ ਬੰਦੇ, ਹੈ ਨਾ। ਉਹਨਾਂ ਦੇ ਵਿੱਚ ਕੀ ਸੀਗਾ, ਅਮਰੀਕਾ ਨੇ ਸ਼ਰਤ ਰੱਖੀ ਸੀਗੀ, ਡੋਨਲਡ ਟਰੰਪ ਨੇ, ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਉਹ ਕਹਿੰਦਾ ਕਿ ਮੈਂ ਜਦੋਂ ਅਮਰੀਕਾ ਦੇ ਵੋਟਾਂ ਤੋਂ ਪਹਿਲਾਂ ਆਪਣੇ ਲੋਕਾਂ ਨਾਲ ਉਹਨੇ ਵਾਅਦਾ ਕੀਤਾ ਕਿ ਜਿੰਨੇ ਵੀ ਅਵੈਧ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਲੋਕ ਰਹਿ ਰਹੇ ਨੇ, ਉਹਨਾਂ ਸਾਰਿਆਂ ਨੂੰ ਮੈਂ ਕੀ ਕਰੂੰਗਾ, ਡਿਪੋਰਟ ਕਰੂੰਗਾ। ਡਿਪੋਰਟ ਦਾ ਮਤਲਬ ਹੁੰਦਾ ਕਿ ਮੈਂ ਆਪਣੇ ਦੇਸ਼ ਤੋਂ ਜਿਹੜੇ ਲੋਕ ਅਵੈਧ ਤਰੀਕੇ ਨਾਲ ਆਏ ਨੇ, ਉਹਨਾਂ ਨੂੰ ਮੈਂ ਵਾਪਸ ਉਹਨਾਂ ਦੇ ਦੇਸ਼ਾਂ ਦੇ ਵਿੱਚ ਭੇਜ ਦੂੰਗਾ। ਤਾਂ ਉਹਨਾਂ ਨੇ ਕੀ ਆ, ਇਹ ਜਿਹੜੀ ਵੀਹ ਜਨਵਰੀ ਸੀਗੀ, ਉਹਨਾਂ ਨੇ ਸਹੁੰ ਚੱਕੀ ਸੀਗੀ, ਰਾਸ਼ਟਰਪਤੀ ਬਣੇ ਸੀਗੇ। ਤਾਂ ਡੋਨਲਡ ਟਰੰਪ ਜਦੋਂ ਰਾਸ਼ਟਰਪਤੀ ਬਣ ਗਿਆ, ਸਭ ਤੋਂ ਪਹਿਲਾ ਕੰਮ ਕੀ ਸੀ, ਉਹਨੇ ਅਵੈਧ ਤਰੀਕੇ ਨਾਲ ਜਿਹੜੇ ਲੋਕ ਸੀਗੇ ਅਮਰੀਕਾ ਦੇ ਵਿੱਚ, ਉਹਨਾਂ ਨੂੰ ਕੀ ਹੈ, ਵਾਪਸ ਕਰਨ ਦਾ ਜ਼ੋਰਾਂ 'ਤੇ ਕੰਮ ਸਟਾਰਟ ਕਰ ਦਿੱਤਾ। ਉਹਨੇ ਆਰਮੀ ਨੂੰ ਕਹਿ ਦਿੱਤਾ, ਹੁਕਮ ਦੇ ਦਿੱਤੇ ਕਿ ਜਿੰਨੇ ਲੋਕ ਅਵੈਧ ਤਰੀਕੇ ਨਾਲ ਆਏ ਨੇ, ਉਹਨਾਂ ਦੀ ਜਾਂਚ ਪੜਤਾਲ ਕਰੋ ਅਤੇ ਉਹਨਾਂ ਨੂੰ ਵਾਪਸ ਕਰੋ। ਤਾਂ ਉਹਨੇ ਇੱਕ ਫੇਮ ਲੈਣ ਦੇ ਵਾਸਤੇ, ਅਮਰੀਕਾ ਦੇ ਵਿੱਚ ਇੱਕ ਜਗ੍ਹਾ ਬਣਾਉਣ ਦੇ ਵਾਸਤੇ ਉਹਨੇ ਬੜੇ ਮੰਨ ਕੇ ਚੱਲੋ ਇੰਡੀਆ ਦੇ ਲੋਕਾਂ ਦੇ ਨਾਲ ਦੁਰਵਿਵਹਾਰ ਕੀਤਾ, ਜਿਹੜਾ ਕਿ ਪੂਰਾ ਅੱਜ ਕੱਲ੍ਹ ਹੁਣ ਜ਼ੋਰਾਂ 'ਤੇ ਪ੍ਰੋਟੈਸਟ ਵੀ ਹੋ ਰਹੇ ਨੇ ਕਿ ਉਹ ਕਿਹੜਾ ਅੱਤਵਾਦੀ ਸੀ। ਡਿਪੋਰਟ ਦਾ ਮਤਲਬ ਜੇ ਕੋਈ ਅਵੈਧ ਤਰੀਕੇ ਨਾਲ ਕੰਮ ਦੇ ਵਾਸਤੇ ਕੋਈ ਜਾਂਦਾ ਗਾ, ਤਾਂ ਕੰਮ ਦੀ ਭਾਲ ਦੇ ਵਿੱਚ ਜਾਂਦਾ, ਤਾਂ ਉਹਨੂੰ ਉਸ ਤਰ੍ਹਾਂ ਦਾ ਕੀ ਸੀ, ਵਿਵਹਾਰ ਨਹੀਂ ਕਰਨਾ ਚਾਹੀਦਾ ਸੀ ਅਮਰੀਕਾ ਨੂੰ। ਉਹਨਾਂ ਨੇ ਕੀ ਕੀਤਾ, ਜਿਹੜੇ ਇੱਥੇ ਪੰਜਾਬ ਦੇ ਮੁੰਡੇ ਕੁੜੀਆਂ ਗਏ ਸੀਗੇ, ਉਹਨਾਂ ਦੇ ਹੱਥਾਂ ਦੇ ਵਿੱਚ ਬੇੜੀਆਂ ਲਾਤੀਆਂ, ਜਿਵੇਂ ਇੱਕ ਕੋਈ ਸਖਤ ਕੋਈ ਕ੍ਰਾਈਮ ਕਰਕੇ ਗਿਆ ਹੁੰਦਾ ਨਾ ਬੰਦਾ ਜਿਹੜਾ, ਜਾਂ ਕੋਈ ਅੱਤਵਾਦੀ ਹੁੰਦਾ ਹੈ, ਜਾਂ ਕੋਈ ਵੱਡਾ ਕ੍ਰਿਮੀਨਲ ਹੁੰਦਾ, ਉਸ ਤਰ੍ਹਾਂ ਦੀਆਂ ਬੇੜੀਆਂ ਪਹਿਨਾ ਕੇ ਉਹਨਾਂ ਨੂੰ ਕੀ ਸੀਗਾ, ਅਮਰੀਕਾ ਤੋਂ ਪੰਜਾਬ ਵਿੱਚ ਲਿਆਂਦਾ ਗਿਆ। ਤਾਂ ਇਹਦੇ ਨਾਲ ਇੰਡੀਆ ਦੇ ਲੋਕਾਂ ਨੂੰ ਕੀ ਉਹਨਾਂ ਦੇ ਮਨਾਂ 'ਤੇ ਠੇਸ ਪਹੁੰਚੀ ਕਿ ਉਹਨਾਂ ਦੀਆਂ ਭਾਵਨਾਵਾਂ ਦੀ ਕਦਰ ਨਹੀਂ ਕੀਤੀ ਅਮਰੀਕਾ ਨੇ। ਤਾਂ ਇਹ ਸਾਰਾ ਕੁਛ ਅਮਰੀਕਾ ਦੇ ਰਾਸ਼ਟਰਪਤੀ ਨੇ ਆਪਣੇ ਆਪ ਨੂੰ, ਆਪਾਂ ਕਹਿ ਸਕਦੇ ਹਾਂ, ਫੇਮ ਲੈਣ ਦੇ ਵਾਸਤੇ ਕੀਤਾ ਅਮਰੀਕਾ ਦੇ ਲੋਕਾਂ ਤੋਂ। ਪਰ ਦੂਸਰੇ ਪਾਸੇ ਗਲਤੀ ਹੈ ਸਾਡੇ ਲੋਕਾਂ ਦੀ ਕਿ ਅਸੀਂ ਵਿਦੇਸ਼ ਦਾ ਜਿਹੜਾ ਕੀੜਾ ਪਾਲੀ ਬੈਠੇ ਹਾਂ, ਇਹ ਸਭ ਤੋਂ ਵੱਡਾ ਗਲਤ ਹੈ, ਕਿਉਂਕਿ ਅਸੀਂ ਵਿਦੇਸ਼ਾਂ ਦੇ ਵਿੱਚ ਜਾਂਦੇ ਹਾਂ, ਬੜੇ ਧੱਕੇ ਖਾਂਦੇ ਹਾਂ। ਸਾਡਾ ਦੇਸ਼ ਹੀ ਵਿਦੇਸ਼ ਹੈ। ਜੇ ਅਸੀਂ ਕੰਮ ਕਰੀਏ, ਇੱਥੇ ਬਹੁਤ ਵੱਡੀ ਆਬਾਦੀ ਹੈ, ਅਸੀਂ ਕੋਈ ਵੀ ਕਾਰੋਬਾਰ ਚਲਾ ਸਕਦੇ ਹਾਂ, ਉਹ ਕੀ ਹੈ, ਚੱਲ ਸਕਦਾ। ਜਿਹੜਾ ਬੰਦਾ ਪੈਂਤੀ ਪੈਂਤੀ ਲੱਖ, ਚਾਲੀ ਚਾਲੀ ਲੱਖ ਰੁਪਈਆ ਲਾ ਕੇ ਵਿਦੇਸ਼ ਜਾਂਦਾ, ਉਹ ਪੈਂਤੀ ਚਾਲੀ ਲੱਖ ਰੁਪਈਏ ਦਾ ਕੋਈ ਵੀ ਬਿਜ਼ਨਸ ਸਟਾਰਟ ਕਰ ਸਕਦਾ ਅਤੇ ਉਹਦੇ ਥੱਲੇ ਦਸ ਦਸ ਬੰਦੇ ਕੰਮ ਵੀ ਕਰ ਸਕਦੇ ਆ। ਉਹ ਇੱਕ ਬੰਦਾ ਦਸ ਪੈਂਤੀ ਲੱਖ ਲਾ ਕੇ, ਚਾਲੀ ਲੱਖ ਲਾ ਕੇ ਦਸ ਬੰਦਿਆਂ ਨੂੰ ਰੁਜ਼ਗਾਰ ਵੀ ਦੇ ਸਕਦਾ। ਤਾਂ ਸੋਚਣ ਦੀ ਲੋੜ ਆ ਸਾਡੇ ਲੋਕਾਂ ਨੂੰ ਕਿ ਅਸੀਂ ਜਿਹੜਾ ਇਹ ਪੈਂਤੀ ਪੈਂਤੀ, ਚਾਲੀ ਚਾਲੀ ਲੱਖ ਰੁਪਏ ਇਹਨਾਂ ਨੇ ਕਰੰਸੀ ਹੈ ਜਿਹੜੀ ਅਸੀਂ ਬਾਹਰ ਵੱਲ ਧੱਕੀ ਜਾਂਦੇ ਹਾਂ, ਉਹ ਹੀ ਸਾਡੇ ਦੇਸ਼ ਦੀ ਕੀ ਹੈ, ਜੀ ਡੀ ਪੀ ਹੈ, ਗਰੋਥ ਕਰ ਸਕਦੇ ਹਾਂ, ਅਸੀਂ ਆਪਣੇ ਦੇਸ਼ ਨੂੰ ਕਿ ਤਰੱਕੀ ਵੱਲ ਲਿਜਾ ਸਕਦੇ ਹਾਂ। ਪਰ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਕੋਈ ਗਿਆਰਾਂ ਦਿਨਾਂ ਬਾਅਦ, ਕੋਈ ਮਹੀਨੇ ਬਾਅਦ, ਕੋਈ ਦੋ ਮਹੀਨਿਆਂ ਬਾਅਦ, ਕੋਈ ਛੇ ਮਹੀਨਿਆਂ ਬਾਅਦ ਕੀ ਹੈ, ਉਹ ਅਮਰੀਕਾ ਨੇ ਵਾਪਸ ਧੱਕ ਤੇ। ਉਹਨਾਂ ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਹੋਇਆ ਪਿਆ, ਕਿਉਂਕਿ ਕਈ ਮਾਨਸਿਕ ਡਿਪਰੈਸ਼ਨ ਦੇ ਕਾਰਨ ਵੀ ਹੋਣਗੇ ਕਈਆਂ ਨੂੰ। ਹੁਣ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ, ਕਈ ਵੀਡੀਓ ਮੈਂ ਮੀਡੀਆ ਦੇ ਉੱਤੇ ਚੱਲ ਰਹੀਆਂ ਨੇ ਵੀ ਲਾਪਤਾ ਹੋ ਗਏ, ਮਤਲਬ ਆਉਣ ਤੋਂ ਪਹਿਲਾਂ ਘਰ ਪਰਿਵਾਰ ਆਪਣੇ ਪਰਿਵਾਰ ਦੇ ਵਿੱਚ ਆਉਣ ਤੋਂ ਪਹਿਲਾਂ। ਮੈਂ ਦੇਖਿਆ ਕਿ ਜਦੋਂ ਬੰਦਾ ਉੱਥੋਂ ਏਅਰਪੋਰਟ ਤੋਂ ਆਪਣੇ ਘਰ ਆਏ ਨੇ, ਰੋਂਦੇ ਆ ਗਏ ਆਪਦੇ ਮਾਂ ਪਿਓ ਨੂੰ ਜੱਫੀਆਂ ਪਾ ਪਾ ਕੇ, ਸਾਥੋਂ ਕੀ ਅਸੀਂ ਕੰਗਾਲ ਹੋ ਗਏ। ਸੋਚੋ ਕਿ ਉਹਨਾਂ ਨੇ ਕਿੰਨਾ ਮਤਲਬ ਇੱਕ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਕਿਵੇਂ ਇਕੱਠਾ ਕੀਤਾ ਹੋਊਗਾ ਅਤੇ ਕਿੱਡਾ ਆਪਣੇ ਉਹ ਸੁਪਨੇ ਜਿਹੜੇ ਉਹਨਾਂ ਦੇ ਸੰਜੋਏ ਹੋਣਗੇ, ਉਹ ਟੁੱਟ ਗਏ। ਇਹਦੇ ਵਿੱਚ ਦੋਸ਼ ਕਿਸੇ ਦਾ ਨਹੀਂ। ਜਿਹੜੇ ਫੋਰਨ ਦੇ ਵਿੱਚ ਜਾਂਦੇ ਆ, ਉਹਨਾਂ ਦੇ ਵਿੱਚ ਸਭ ਤੋਂ ਵੱਡੀ ਗਲਤੀ ਏਜੰਟਾਂ ਦੀ ਹੈ, ਕਿਉਂਕਿ ਉਹਨਾਂ ਏਜੰਟਾਂ ਨੇ ਇੱਕ ਵਾਰੀ ਵੀ ਨਹੀਂ ਸੋਚਿਆ ਹੋਣਾ ਵੀ ਯਾਰ ਇਹ ਇੱਕ ਨੰਬਰ ਦੀ ਕਮਾਈ ਅਸੀਂ ਦੋ ਇੱਕ ਨੰਬਰ ਦੇ ਵਿੱਚ ਭੇਜਣ ਦੀ ਬਜਾਏ ਉਹਨਾਂ ਨੂੰ ਦੋ ਨੰਬਰ ਦੇ ਵਿੱਚ ਭੇਜ ਰਹੇ ਹਾਂ। ਉਹਨਾਂ ਨੇ ਜਿਹੜੀ ਕਮਾਈ ਹੈ, ਖਬਰ ਹੈ ਕਿੰਨੇ ਕੁ ਸਾਲਾਂ ਤੋਂ ਜੋੜ ਜੋੜ ਰੱਖੀ ਆ, ਜਾਂ ਉਹਨਾਂ ਦੀਆਂ ਉਹ ਅੱਜ ਅੱਜ ਦੇ ਹਾਲਾਤ ਦੇਖੋ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਜਾ ਕੇ ਕਿ ਉਹਨਾਂ ਦੇ ਪਰਿਵਾਰਾਂ ਦੇ ਹਾਲਾਤ ਕੀ ਨੇ। ਰੋ ਰੋ ਬੁਰਾ ਹਾਲ ਹੋਇਆ ਪਿਆ, ਕੋਈ ਮਾਨਸਿਕ ਡਿਪਰੈਸ਼ਨ ਦਾ। ਕੱਲ੍ਹ ਇੱਕ ਮੀਡੀਆ ਦੇ ਵਿੱਚ ਨੂੰ ਚੱਲ ਰਹੀ ਸੀ ਕਿ ਉਹਨਾਂ ਦਾ ਅਮਰੀਕਾ ਦੇ ਵਿੱਚੋਂ ਇੱਕ ਮੁੰਡਾ ਜਿਹੜਾ ਡਿਪੋਰਟ ਹੋਇਆ ਸੀ, ਵਾਪਸ ਭੇਜਿਆ ਸੀਗਾ, ਵੀ ਉਹ ਮਤਲਬ ਵੀ ਚਲੋ ਸ਼ਰਮਿੰਦਗੀ ਇੰਨੀ ਮੰਨ ਗਿਆ, ਉਹ ਘਰੋਂ ਮਤਲਬ ਲਾਪਤਾ ਹੋ ਗਿਆ, ਪਤਾ ਹੀ ਨਹੀਂ ਲੱਗ ਰਿਹਾ ਵੀ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਕਹਿਣ ਦਾ ਮਤਲਬ ਉਹਨਾਂ ਦੇ ਸੁਪਨੇ ਟੁੱਟ ਗਏ। ਇਹ ਸੁਪਨੇ ਕਿਹਨੇ ਤੋੜਿਆ? ਏਜੰਟਾਂ ਨੇ। ਇਹ ਸਾਡੀਆਂ ਗਲਤ ਜਿਹੜੀਆਂ ਡਿਸੀਜਨ ਨੇ, ਫੈਸਲੇ ਨੇ ਉਹਨਾਂ ਨੇ। ਠੀਕ ਹੈ, ਏਜੰਟਾਂ 'ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਦੋ ਸੌ ਪੰਜ ਲੋਕ ਆਏ ਆ, ਇਹਨਾਂ ਨੂੰ ਜਾਂਚ ਪੜਤਾਲ ਕਰੋ ਵੀ ਕਿਹੜੇ ਏਜੰਟਾਂ ਰਾਹੀਂ ਅਸੀਂ ਗਏ ਸੀਗੇ, ਕਿੰਨਾ ਪੈਸਾ ਦਿੱਤਾ ਸੀ, ਕਿੰਨੇ ਪੈਸੇ ਸਾਡੇ ਏਜੰਟ ਨੇ ਖਾ ਲਏ। ਅਤੇ ਇਹ ਕਾਰਵਾਈ ਪੂਰੀ ਪੰਜਾਬ ਸਰਕਾਰ ਜਾਂ ਪੰਜਾਬ ਸਰਕਾਰ ਜਿੰਨੀਆਂ ਵੀ ਸਟੇਟਾਂ ਨੇ ਜਿਹੜੀਆਂ ਇੰਡੀਆ ਦੇ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਅਜਿਹੇ ਜਿੰਨੇ ਡਿਪੋਰਟ ਹੋਏ ਨੇ ਲੋਕ, ਉਹਨਾਂ ਨੂੰ ਉਹ ਆਪਣੇ ਏਜੰਟ ਲੱਭਣ ਅਤੇ ਸਰਕਾਰਾਂ ਤੋਂ ਕਾਰਵਾਈ ਕਰਾਉਣ। ਸਰਕਾਰਾਂ ਦਾ ਇਹ ਫਰਜ਼ ਹੈ, ਕਿਉਂਕਿ ਇਹ ਗੱਲ ਮਾਨ ਇਕੱਲੇ ਇੱਕ ਕਿਸੇ ਨੂੰ ਡਿਪੋਰਟ ਕਰਨ ਦੇ ਨਹੀਂ, ਇੱਥੇ ਸਾਡੇ ਦੇਸ਼ ਦੇ ਹਿੱਤ ਜੁੜੇ ਨੇ, ਸਾਡੇ ਦੇਸ਼ ਦੀ ਕੀ ਹੈ, ਛਵੀ ਖਰਾਬ ਹੋਈ ਹੈ। ਜੇਕਰ ਇਹ ਇਹ ਅਸੀਂ ਐਂ ਬਰਦਾਸ਼ਤ ਕਰ ਲਿਆ ਤਾਂ ਇੱਥੋਂ ਪਤਾ ਲੱਗੂ ਵੀ ਸਾਡੇ ਦੇਸ਼ ਦੀ ਜਿਹੜੀ ਤਾਕਤ ਕੀ ਸੀ, ਜਾਂ ਅਸੀਂ ਮਤਲਬ ਕਹਿ ਸਕਦੇ ਸਾਡੇ ਦੇਸ਼ ਦੀ ਮਾਨਸਿਕ ਭਾਵਨਾਵਾਂ ਨੂੰ ਕੀ ਹੈ, ਠੇਸ ਪਹੁੰਚੀ ਹੈ, ਲੋਕਾਂ ਦੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਤਾਂ ਇਹੀ ਹੈ ਕਿ ਇਹਦੇ ਵਿੱਚ ਸਭ ਤੋਂ ਵੱਡੇ ਦੋਸ਼ੀ ਨੇ ਜਿਹੜੇ ਏਜੰਟ ਨੇ, ਜਿਨ੍ਹਾਂ ਨੇ ਪੈਸਾ ਇੱਕ ਨੰਬਰ ਦੀ ਬਜਾਏ ਦੋ ਨੰਬਰ ਦੇ ਵਿੱਚ, ਜਿਹੜੇ ਲੋਕ ਆ ਉਹ ਇੱਕ ਨੰਬਰ ਦੀ ਬਜਾਏ ਦੋ ਨੰਬਰ 'ਚ ਭੇਜਤੇ, ਪੈਸਾ ਉਹਨਾਂ ਨੇ ਆਪਣਾ ਕੀ ਆ ਹਜ਼ਮ ਕਰ ਲਿਆ। ਜੇ ਕਿਸੇ ਨੇ ਪੈਂਤੀ ਚਾਲੀ ਲੱਖ ਰੁਪਈਆ ਦੇ ਤਾ, ਅਮਰੀਕਾ ਦਾ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਲੱਗਦਾ, ਉਹਦੇ ਵਿੱਚ ਦੋ ਨੰਬਰ ਦੇ ਵਿੱਚ ਬੰਦੇ ਭੇਜ ਕੇ ਉਹਨਾਂ ਨੇ ਵੀਹ ਵੀਹ ਲੱਖ ਰੁਪਈਆ, ਹੋ ਸਕਦਾ ਕਿੰਨਾ ਕੁ ਰੁਪਈਏ ਉਹਨਾਂ ਨੇ ਆਪ ਖਾਧੇ ਹੋਣ, ਹੈ ਨਾ। ਤਾਂ ਗੱਲ ਇੱਥੇ ਇਕੱਲੇ ਏਜੰਟਾਂ ਦੇ ਨਾਲ ਨਾਲ ਸਾਡੇ ਸਮਾਜ ਨੂੰ ਵੀ ਹੈ। ਇਹੋ ਜਿਹੇ ਜਿਹੇ ਕਾਰੋਬਾਰ ਸਰਕਾਰਾਂ ਨੂੰ ਵੀ ਚਾਹੀਦਾ ਜਿਹੇ ਕਾਰੋਬਾਰ ਪੈਦਾ ਕਰਨ। ਸਰਕਾਰਾਂ ਇਹੋ ਜਿਹੇ ਨੌਜਵਾਨਾਂ ਨੂੰ, ਪੜ੍ਹੇ ਲਿਖਿਆਂ ਨੂੰ ਕੋਈ ਬਿਜ਼ਨਸਾਂ ਵਾਸਤੇ ਸਹੂਲਤਾਂ ਦੇਣ, ਕੋਈ ਸਬਸਿਡੀਆਂ ਦੇਣ, ਪੈਸਾ ਕਰਜ਼ ਲੋਨ ਦੇਵੇ ਵੀ ਤੁਸੀਂ ਆਹ ਚੁੱਕੋ ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਈਆ ਲੱਖੋ, ਪੰਜ ਪੰਜ ਰੁਪਈਆ, ਪੰਜ ਪੰਜ ਲੱਖ ਰੁਪਈਆ ਚੱਕੋ, ਵੀ ਤੁਸੀਂ ਜਿਹੜੇ ਹਿਸਾਬ ਨਾਲ ਪੜ੍ਹ ਕੇ ਬੰਦਾ ਰੁਜ਼ਗਾਰ ਕਰ ਸਕੇ, ਉਨੇ ਹਿਸਾਬ ਨਾਲ ਕਿ ਸਰਕਾਰ ਨੂੰ ਲੋਨ ਦੇਣਾ ਚਾਹੀਦਾ। ਇਹਦੇ ਨਾਲ ਬਿਜ਼ਨਸ ਦਾ ਵਿਸਾ ਕੀ ਹੈ, ਕਾਰੋਬਾਰ ਵਧੂਗਾ, ਇੰਡਾ ਮਤਲਬ ਉਹਨਾਂ ਦੇ ਕਾਰੋਬਾਰ ਵਧਣ ਦੇ ਨਾਲ ਬੇਰੁਜ਼ਗਾਰੀ ਖਤਮ ਹੋਊਗੀ। ਲੋਕ ਬਾਹਰ ਦੀ ਬਜਾਏ ਆਪਣੇ ਇੰਡੀਆ ਦੇ ਵਿੱਚ ਹੀ, ਪੰਜਾਬ ਦੇ ਵਿੱਚ ਹੀ ਕੰਮ ਕਰਨ ਦੇ ਕੀ ਕਹਿ ਸਕਦੇ ਆਪਾਂ ਰੁਜ਼ਗ ਮੌਕੇ ਪੈਦਾ ਹੋਣਗੇ। ਅਸੀਂ ਕਿਉਂ ਬਾਹਰ ਵੱਲ ਝਾਕੀਏ? ਤਾਂ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਸਮਾਜ ਦੇ ਵਿੱਚ ਵਾਪਰਦੀਆਂ ਨੇ, ਉਹਨਾਂ ਨਾਲ ਬੜਾ ਹੀ ਆਉਣ ਵਾਲੀ ਪੀੜ੍ਹੀ 'ਤੇ, ਸਮਾਜ ਦੇ ਉੱਤੇ ਅਸਰ ਪੈਂਦਾ। ਇਹਦੇ ਕਰਕੇ ਇਹ ਜਿਹੜੀ ਘਟਨਾ ਹੋਈ ਹੈ, ਬਹੁਤ ਵੱਡੀ ਹੋਈ ਹੈ। ਹੁਣ ਕੀ ਹੈ, ਇੱਕ ਵੀਡੀਓ ਬਣਵਾਤੀ ਹੈ ਨਾ ਡੋਨਲਡ ਟਰੰਪ ਨੇ ਵੀ ਆਰਮੀ ਤੋਂ ਆਪਣੀ ਤੋਂ, ਉਹਨੇ ਉਹ ਇੰਟਰਨੈਸ਼ਨਲ ਮੀਡੀਆ 'ਤੇ ਚਲਾਤੀ, ਇੰਟਰਨੈਸ਼ਨਲ ਮੀਡੀਆ 'ਤੇ ਚਲਾਤੀ, ਉਹ ਸਾਰੇ ਵਰਲਡ ਦੇ ਵਿੱਚ ਚੱਲ ਗਈ ਵੀ ਕੀ ਦੇਖੋ ਵੀ ਇੰਡੀਆ ਦੇ ਲੋਕ ਅਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਕਿਵੇਂ ਬੰਦੀ ਬਣਾ ਕੇ ਉੱਥੇ ਆਪਣਾ ਇੰਡੀਆ ਦੇ ਵਿੱਚ ਜਾਂ ਪੰਜਾ ਇੰਡੀਆ ਦੇ ਵਿੱਚ ਵਾਪਸ ਛੱਡਿਆ ਜਾਂਦਾ। ਇਹਦੇ ਨਾਲ ਕੀ ਹੈ, ਸਾਡੇ ਦੇਸ਼ ਦੇ ਭਾਵਨਾਵਾਂ ਨੂੰ ਕੀ ਹੈ, ਠੇਸ ਪਹੁੰਚੀ ਹੈ। ਅਤੇ ਜਿਹੜੀ ਅਸੀਂ ਆਪਣੀ ਲੀਡਰਸ਼ਿਪ ਦੀ ਗੱਲ ਕਰਦੇ ਹਾਂ ਵੀ ਸਾਡੀ ਜਿਹੜੀ ਸੈਂਟਰ ਸਰਕਾਰ ਹੈ ਜਾਂ ਮੋਦੀ ਹੈ, ਵੀ ਉਹਦੀ ਲੀਡਰਸ਼ਿਪ ਹੈਗੀ ਨਾ, ਟਰੰਪ ਨਾਲ ਬੜੀ ਗੁੱਡ ਰਿਲੇਸ਼ਨ ਨੇ। ਇੱਥੇ ਕੋਈ ਕਿਸੇ ਦਾ ਮਤਲਬ ਕਹਿ ਸਕਦੇ ਆ ਐਡੇ ਗੁੱਡ ਰਿਲੇਸ਼ਨ ਵਾਲੀ ਗੱਲ ਨਹੀਂ ਹੁੰਦੀ। ਇਹ ਸਭ ਇੱਕ ਕੀ ਹੈ, ਰਾਜਨੀਤਿਕ ਫੰਡੇ ਨੇ ਜਾਂ ਕਹਿ ਸਕਦੇ ਆ ਰਾਜ ਇੱਕ ਦੂਜੇ ਦੇ ਇਹ ਉਤਾਰ ਚੜ੍ਹਾਅ ਜਿਹੜੇ ਆਉਂਦੇ ਰਹਿੰਦੇ ਆ। ਵੀ ਕਹਿਣ ਦਾ ਮਤਲਬ ਇਹ ਸਮੇਂ ਦੇ ਅਨੁਸਾਰ ਬਦਲਦੀਆਂ ਰਹਿੰਦੀਆਂ ਸਰਕਾਰਾਂ ਦੇ ਸਮੇਂ ਦੇ ਅਨੁਸਾਰ ਕੀ ਹੈ, ਹਾਲਾਤ ਬਦਲਦੇ ਰਹਿੰਦੇ ਆ। ਜਦੋਂ ਉੱਨੀ ਸੌ ਇਕਹੱਤਰ ਦੇ ਵਿੱਚ ਜੰਗ ਲੱਗੀ ਸੀ ਪਾਕਿਸਤਾਨ ਦੇ ਨਾਲ, ਤਾਂ ਇਹੀ ਅਮਰੀਕਾ ਨੇ ਕੀ ਸੀਗਾ, ਇੰਡੀਆ ਦੇ ਵਿਰੁੱਧ ਇੱਕ ਆਪਣਾ ਜੰਗੀ ਯੁੱਧ ਪੁੱਤ ਕੀ ਹੈ ਪਾਕਿਸਤਾਨ ਦੀ ਸਹਾਇਤਾ ਵਾਸਤੇ ਭੇਜਿਆ ਸੀਗਾ ਇੰਡੀਆ ਦੇ ਵਿਰੁੱਧ ਲੜਨ ਵਾਸਤੇ। ਤਾਂ ਉਦੋਂ ਕੀ ਸੀਗਾ, ਰਸ਼ੀਆ ਅੱਗੇ ਆਇਆ ਸੀਗਾ।
ਸੋਚਣ ਦੀ ਲੋੜ ਹੈ, ਪਰਖਣ ਦੀ ਲੋੜ ਆ ਸਾਨੂੰ, ਕਿਹੜਾ ਸਾਡੇ ਮਤਲਬ ਹਿੱਤਾਂ ਲਈ ਚੰਗੇ ਦੇਸ਼ ਨੇ, ਕਿਹੜੇ ਮਾੜੇ ਦੇਸ਼ ਨੇ, ਹੈ ਨਾ। ਆ ਹੋ ਸਕਦਾ ਹੋਰ ਬਥੇਰੇ ਦੇਸ਼ਾਂ ਦੇ ਵਿੱਚ ਲੋਕ ਗਏ ਹੋਣੇ, ਪਰ ਜਿੰਨੀ ਕਿ ਕਹਿ ਸਕਦੇ ਹਾਂ ਬੇਸ਼ਰਮਗੀ ਦੀ ਹੱਦ ਅਮਰੀਕਾ ਨੇ ਟੱਪੀ ਹੈ, ਉਨੀ ਹੋ ਸਕਦਾ ਕੋਈ ਦੇਸ਼ ਕਿਸੇ ਦੇਸ਼ ਨੇ ਨਾ ਟੱਪੀ ਹੋਵੇ, ਨਾ ਹੀ ਕੋਈ ਟੱਪੇ। ਕਿਉਂਕਿ ਜਿੱਡਾ ਮਾਣ ਅਤੇ ਗੱਡੇ ਗੁੱਡ ਰਿਲੇਸ਼ਨਾਂ ਦੀ ਗੱਲ ਇੰਡੀਆ ਦਾ ਨੈਸ਼ਨਲ ਮੀਡੀਆ ਕਰਦਾ ਸੀਗਾ, ਉਹ ਸਭ ਕੀ ਹੈ, ਫੋਕੀ ਨਿਕਲੀ ਆ। ਤਾਂ ਜਿਹਦੇ ਕਰਕੇ ਇਹ ਦੋ ਸੌ ਪੰਜ ਲੋਕ ਜਾਂ ਇੰਡੀਆ ਦੇ ਹੋਰ ਵੀ ਸਟੇਟਾਂ ਦੇ ਵਿੱਚ ਲੋਕ ਜਿਹੜੇ ਡਿਪੋਰਟ ਹੋ ਕੇ ਆਏ ਨੇ, ਇਹਦੇ ਨਾਲ ਹਰੇਕ ਪਰਿਵਾਰ ਨੂੰ ਬਹੁਤ ਗਹਿਰਾ ਦੁੱਖ ਕੀ ਹੈਗਾ ਝੱਲਣਾ ਪਿਆ। ਅਤੇ ਇਹ ਸੀ ਵੀਡੀਓ। ਵੀਡੀਓ ਦੇ ਵਿੱਚ ਇਹੀ ਦੱਸਿਆ ਗਿਆ ਕਿ ਦੋਸਤੋ ਕਿ ਆਪਾਂ ਬਾਹਰ ਜਾਣ ਦੀ ਬਜਾਏ ਆਪਾਂ ਇੰਡੀਆ ਦੇ ਵਿੱਚ ਹੀ ਕੀ ਆਪਣਾ ਰੁਜ਼ਗਾਰ ਪੈਦਾ ਕਰੀਏ, ਆਪਣੇ ਪੰਜਾਬ ਦੇ ਵਿੱਚ ਹੀ ਰੁਜ਼ਗਾਰ ਪੈਦਾ ਕਰੀਏ। ਆਪਣਾ ਦੇਸ਼ ਹੀ ਫੋਰਨ ਕੰਟਰੀ ਆ, ਕਿਸੇ ਨਾਲੋਂ ਘੱਟ ਨਹੀਂ ਹੁੰਦਾ ਆਪਾਂ ਆਪਾਂ ਆਪਣੇ ਆਪਣੇ ਦੇਸ਼ ਦੇ ਲੋਕ। ਕਿਉਂਕਿ ਪਹਿਲਾਂ ਅੰਗਰੇਜ਼ ਆਪ ਆਏ ਸੀ ਆਪਣੇ ਪੰਜਾਬ ਦੇ ਵਿੱਚ, ਆਪਾਂ ਕਹਿ ਸਕਦੇ ਹਾਂ ਕੰਮ ਕਰਨ ਦੇ ਲਈ। ਉਹਨਾਂ ਨੇ ਹੁਣ ਦੇਖੋ, ਜੇ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦੀ ਹੋਈ ਹੈ ਨਾ, ਉਹ ਜਿੰਨਾ ਮਤਲਬ ਆਪਣੀ ਪੈਸਾ ਟਕਾ ਸੀ, ਸੋਨਾ ਸੀ, ਉਹ ਸਾਰਾ ਲੁੱਟ ਕੇ ਲੈ ਗਏ। ਠੀਕ ਹੈ, ਪਰ ਲੋਕ ਉਨੇ ਸਟਰੋਂਗ ਨੇ ਹਜੇ ਵੀ ਸਾਡੇ, ਸਾਰਾ ਕੁਛ ਅਸੀਂ ਦੁਬਾਰਾ ਉਹ ਪੈਦਾ ਕਰ ਸਕਦੇ ਹਾਂ। ਮਿਹਨਤ ਦੀ ਲੋੜ ਹੈ, ਪਰ ਅਸੀਂ ਥੋੜ੍ਹਾ ਜਿਹਾ ਲਾਲਚ ਦੇ ਵੱਲ ਵੱਧ ਗਏ ਹੁਣ। ਠੀਕ ਹੈ, ਇਹ ਲਾਲਚ ਤੋਂ ਹਟਣ ਦੀ ਲੋੜ ਆ ਸਾਨੂੰ। ਅਸੀਂ ਆਪਣੇ ਪੰਜਾਬ ਦੇ ਵਿੱਚ ਹੀ ਮੌਕੇ ਜਾਂ ਬਿਜ਼ਨਸ ਕਰੀਏ, ਵੱਡੇ ਛੋਟੇ ਬਿਜ਼ਨਸ ਕਰਕੇ ਅਸੀਂ ਕਾਮਯਾਬ ਹੋਈਏ। ਠੀਕ ਹੈ, ਬਾਹਰ ਦੀ ਦੌੜ ਨੂੰ ਖਤਮ ਕੀਤਾ ਜਾਵੇ, ਆਪਣੇ ਪਰਿਵਾਰ ਨੂੰ ਸੁੱਖ ਦੇਈਏ। ਕਈ ਮਾਵਾਂ ਦੇ ਪੁੱਤ ਮਰ ਜਾਂਦੇ ਆ, ਕਈ ਮਾਂ ਮਾਂ ਪਿਓ ਘਰੇ ਇੱਥੇ ਇੰਡੀਆ ਦੇ ਵਿੱਚ ਮਰ ਜਾਂਦੇ ਆ, ਕੋਈ ਇੱਕ ਦੂਜੇ ਨੂੰ ਮਿਲਦੀ ਨਹੀਂ, ਛੇ ਛੇ ਮਹੀਨਿਆਂ ਬਾਅਦ ਆਉਂਦੇ ਆ। ਕਿੱਡੇ ਵਿਛੋੜੇ ਆ ਯਾਰ, ਪੈਸਾ ਕਿਹੜਾ ਜ਼ਿੰਦਗੀ ਦੇ ਵਿੱਚ ਨਾਲ ਜਾਣਾ। ਆਪਣੇ ਰਿਸ਼ਤਿਆਂ ਦੀ ਕਦਰ ਕਰੀਏ, ਆਪਣੇ ਆਪਾਂ ਕਹਿ ਸਕਦੇ ਹਾਂ ਪਿਆਰ ਮੁਹੱਬਤ, ਆਪਣੇ ਭੈਣ ਭਾਈਆਂ ਦੀ ਕਦਰ ਕਰੀਏ। ਠੀਕ ਹੈ, ਰਿਸ਼ਤਾ ਆਹ ਪੈਸਾ ਕੋਈ ਬਾ ਆਉਂਦੀ ਜਾਂਦੀ ਚੀਜ਼ ਹੈ, ਇਹਦੇ ਵਰਗੇ ਅੱਜ ਦੇ ਯੁੱਗ ਦੇ ਵਿੱਚ ਪੈਸਾ ਹੀ ਸਭ ਕੁਛ ਨਹੀਂ ਹੈਗਾ। ਤਾਂ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੋਰ ਆਪਾਂ ਅੱਗੇ ਮਿਲਦੇ ਹਾਂ ਫਿਰ ਨਵੀਂ ਵੀਡੀਓ 'ਚ ਕੋਈ ਹੋਰ ਜਾਣੀ ਜਾਣਕਾਰੀ ਲੈ ਕੇ। ਧੰਨਵਾਦ।